ਮੰਡੀ ਗੁੰਨੋ ਪਰ ਮਸਲਾ ਇਹ ਆ ਵੀ ਸਾਡੀ ਜਿਹੜੀ ਕਣਕ ਦਾ ਕਰਾਇਆ ਢਵਾਈ ਜਿਹੜੀ ਆ ਉਹ ਸਾਰੇ ਆਰਤੀਆਂ ਨੇ ਆਪਣੇ ਆਪ ਗੁੰਨੋ ਪਰ ਤੋਂ ਕੀਤੀ ਜਦੋਂ ਕਿ ਜਿਹੜਾ ਟੈਂਡਰਕਾਰ ਆ ਉਹ ਇੱਕ ਵਾਰ ਵੀ ਨਹੀਂ ਇੱਥੇ ਆਇਆ ਆ ਕੇ ਇੰਨੀ ਗੱਲ ਕਹਿ ਗਿਆ ਵੀ ਤੁਸੀਂ 40 ਰੁਪਏ 38 ਰੁਪਏ 40 ਰੁਪਏ ਮੈਂ ਦੇਵਾਂਗਾ ਤੇ ਤੁਸੀਂ ਇਹ ਮਾਲ ਚੁੱਕ ਕੇ ਸੁੱਟ ਦਿਓ ਜਦੋਂ ਮਾਲ ਅਸੀਂ ਪਹੁੰਚ ਕਰ ਦਿੱਤੀ ਆ ਤੇ ਹੁਣ ਸਾਨੂੰ 30 ਰੁਪਏ ਕਰਾਇਆ ਦਿੰਦਾ ਤੁਹਾਨੂੰ ਕਰਾ ਦਿੰਦਾ 30 ਰੁਪਏ ਡੈਨੀਅਲ ਟੈਂਡਰਕਾਰ ਇਹ ਜਦੋਂ ਜਦੋਂ ਹੁਣ ਪਹਿਲੇ 38 ਰੁਪਏ 40 ਰੁਪਏ ਕਰਕੇ ਤੇ ਹੁਣ 30 ਰੁਪਏ ਦਿੰਦਾ ਉਹ ਵੀ ਨਹੀਂ ਮਤਲਬ ਠੀਕ ਰਾਜੀ ਇਸ ਲਈ ਇਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਏ 2 ਮਹੀਨੇ ਬਾਅਦ ਨਾਲ ਉਹਨਾਂ ਕਮਿਟਮੈਂਟ ਕੀਤੀ ਪੰਜ ਹਾਂਜੀ 38 ਰੁਪਏ ਕਰਕੇ ਗਿਆ ਤੇ ਹੁਣ ਮੁਕਰ ਗਿਆ ਹੁਣ ਮੁਕਰ ਗਿਆ ਇਹ ਤੇ 420 ਦਾ ਪਰਚਾ ਹੋਵੇ ਹੁਣ ਡੀਸੀ ਨੂੰ ਮਿਲੋ ਹਾਂਜੀ ਡੀਸੀ ਨੂੰ ਮਲਾਂਗੇ ਡੀਸੀ ਨੂੰ ਸਾਰੀ ਵਾਰਤਾ ਦੱਸਾਂਗੇ ਤੇ ਉਹਦੇ ਮੁਤਾਬਕ ਜੋ ਵੀ ਕਾਰਵਾਈ ਹੋਊ ਕਰਾਂਗੇ ਕਿੰਨੂ ਲੱਗ ਰਿਹਾ ਸੀ ਜੇ ਉਹ ਬਾਈ ਦੇ ਵੇ ਜੇ ਨਹੀਂ ਕੱਢੇ ਕੇ ਬੰਨੇ ਰਹਾ ਲੱਗਦਾ ਹੈ ਅਗਲਾ ਕੀ ਸਟੱਫ ਹੋਏਗਾ ਅਗਲਾ ਅਸੀਂ ਕਾਰਵਾਈ ਕਰਾਂਗੇ ਜੋ ਵੀ ਸਰਕਾਰ ਦੇ ਮੁਤਾਬਕ ਅਸੀਂ ਕਾਰਵਾਈ ਕਰ ਸਕਦੇ ਉਹ ਆਪਾਂ ਕਰਾਂਗੇ ਸੰਜੀਵ ਕੁਮਾਰ ਨਾ ਮੈਂ ਜੀ ਸੰਜੀਵ ਕਮਿਸ਼ਨ ਸ਼ਾਪ ਕਮੇਟੀ ਵਿਯਾਰਡ ਕੋਲ ਬੋਲ ਰਿਹਾ ਸਰ ਇਦਾਂ ਵੀ ਮਤਲਬ ਅਸੀਂ ਆਪਣੇ ਬਾੜਦਾਂ ਦੇ ਵੀ ਸਾਰੇ ਆਪਟ ਹੋਏ ਆ ਉਹਦਾ ਮਤਲਬ ਕਿਰਾਇਆ ਭੜਾ ਵੀ ਜੇ ਅਸੀਂ ਆਪਣੇ ਕੋਲੋ ਖਰਚੇ ਸਾਰੇ 800 ਰੁਪਏ ਨੇ ਤੇ ਉਹ ਕਹਿ ਰਿਹਾ ਵੀ ਨਹੀਂ ਜੀ ਇੰਨਾ ਨਹੀਂ ਮੰਨਦਾ ਤੇ ਉੰਨਾ ਮੰਨਦਾ ਤੇ ਉਹਨਾਂ ਨੇ ਮੰਨਦਾ ਬਜਾਏ ਕਿ ਉਹਦੇ ਉਹਦਾ ਮਾਰੀ ਉਹਨੇ ਆਪ ਟੋਣਾ ਹੀ ਆ ਆਪ ਬਾਦ ਨਾਲ ਲਿਓਣੀ ਹੀ ਨਾ ਉਹਨੇ ਕੋਈ ਬਾਦ ਨਾਲ ਹੋਇਆ ਤੇ ਨਾ ਕੋਈ ਉਹਨੇ ਮਤਲਬ ਆਪਣੇ ਕਰਾਇਆ ਦਿੱਤਾ ਸਾਡੀਆਂ ਪਹੁੰਚਾ ਸਾਡੇ ਕੋਲ ਆ ਕਰਾਇਆ ਲੀਆਂ ਵੀ ਸਾਨੂੰ ਉਹ ਬੰਦਾ ਮਤਲਬ ਕਰਾਇਆ ਵੀ ਦਿੱਤਾ ਜਾਏ ਤੇ ਬੰਦੀ ਮਤਲਬ ਜੋ ਬੰਦਾ ਟੈਂਡਰ ਦਾ ਉਹ ਵੀ ਕੀਤਾ ਜਾਏ ਇਸ ਬੰਦ ਚ ਕਿਨੂੰ ਸ਼ਿਕਾਇਤ ਨਹੀਂ ਕੀਤੀ ਅਸੀਂ ਸਾਬਰ ਨੂੰ ਮਤਲਬ ਦੇਖੋ ਡੀਐਫਸੀ ਸਾਹਿਬ ਨੂੰ ਮਤਲਬ ਮਿਲ ਕੇ ਆਏ ਆ ਜੀ ਫਿਰ ਪੰਚ ਸਾਹਿਬ ਡੀਐਮਓ ਸਾਹਿਬ ਨੂੰ ਮਿਲ ਕੇ ਆਏ ਆ ਉਹਨਾਂ ਨੇ ਸਾਨੂੰ ਇਹੋ ਹੀ ਭਰੋਸਾ ਦੋਇਆ ਹੀ ਪਰ ਅਜੇ ਤੱਕ ਕੋਈ ਕਾਗਜ਼ ਸਰਵਾਈ ਨਹੀਂ ਹੋਈ ਹਾਲੋ ਫਿਰ ਹੁਣ ਕੀ ਚਾਹੁੰਦੇ ਹੋ ਅਸੀਂ ਉਸ ਤੋਂ ਬਾਅਦ ਅੱਜ ਮਤਲਬ ਪ੍ਰੋਗਰਾਮ ਇਹ ਬਣਾਇਆ ਵੀ ਡੀਸੀ ਸਾਹਿਬ ਨੂੰ ਮਤਲਬ ਮਿਲਦੇ ਆ ਜੀ ਅਸੀਂ ਉਹਨਾਂ ਨੂੰ ਪਰਸੋਂ ਟਾਈਮ ਲਿਆ ਹੈਗਾ ਤੇ ਅੱਜ ਹੁਣ ਫਿਰ ਉਹਨਾਂ ਨੇ ਬੁਲਾਇਆ ਸਾਨੂੰ 12 ਵਜੇ ਦੇ ਨਾਲ ਕਿਹਾ ਤੁਹਾਡੀ ਮਤਲਬ ਸੁਣਵਾਈ ਹੋਏਗੀ ਅਸੀਂ ਸਾਰੇ ਇਕੱਠੇ ਹੋ ਗਏ ਗੁਨਪੁਰ ਦੇ ਆੜ ਦੀਏ ਤੇ ਅਸੀਂ ਮਣੀ ਬਿਜਾੜ ਦੇ ਆੜ ਦੀਏ ਸਾਰੇ ਇਕੱਠੇ ਹੋ ਗਏ ਆਏ ਆ ਉਹਨਾਂ ਨੂੰ ਆਪਣਾ ਫਰਿਆਦ ਦੱਸਣ ਵਾਸਤੇ ਵੀ ਸਾਡੇ ਨਾਲ ਇਹ ਗੱਜੋ ਰਿਹਾ ਇਹ ਤੁਹਾਡੀ ਨਹੀਂ ਸਮਝਾਈ ਹੁੰਦੀ ਤੇ ਕੀ ਤੁਹਾਡਾ ਕੰਮ ਹੈ ਮਤਲਬ ਦੁਪਹਿਰੀ ਫੇਰ ਅਸੀਂ ਅੱਗੇ ਬੰਦੀ ਕਾਰਵਾਈ ਕਰਾਂਗੇ ਉਹਦੇ ਤੇ ਫਿਰ ਜੋ ਮਤਲਬ ਬਣੇਗਾ ਜੋ ਮਤਲਬ ਕੇਸ ਕਰਨਾ ਪੈਂਦਾ ਜੋ ਕੋਈ ਕਰਨਾ ਪੈਂਦਾ ਫਿਰ ਬੰਦੀ ਕਾਰਵਾਈ ਕਰਾਂਗੇ ਅਸੀਂ ਐਸੇ ਬਾਜ਼ਾਰ ਮੰਡੀ ਤੇ ਗੁਨੋਪੁਰ ਮੰਡੀ ਦੇ ਸਾਰੇ ਆੜ੍ਹਤੀ ਇਕੱਠੇ ਹੋ ਕੇ ਆਏ ਆ ਸਾਡੇ ਅਸੀਂ ਪਹਿਲਾਂ ਤਰਖਾਸੇ ਬੀ ਐਫ ਐਸ ਆਈ ਨੂੰ ਦਿੱਤੀ ਸੀ ਫਿਰ ਜਿਹੜਾ ਟਰਾਂਸਪੋਰਟਰ ਮਾਲ ਨਹੀਂ ਚੁੱਕਦਾ ਉਹਨੇ ਕੋਈ ਅਸਰ ਨਹੀਂ ਕੀਤਾ ਫਿਰ ਸੱਤਾਂ ਦਿਨਾਂ ਬਾਅਦ ਆੜ੍ਹ ਕੋ ਆਇਆ ਜਿਹੜਾ ਟੈਂਡਰਕਾਰ ਡੈਨੀਅਲ ਮਸੀ ਉਹਨੇ ਆਣ ਕੇ ਮੁੜ ਕੇ ਸਾਡੇ ਨਾਲ 34 ਵੀ ਇਹ ਰੇਟ ਫਿਕਸ ਕੀਤਾ ਤੇ ਮੈਂ 34 ਰੁਪਏ ਦਾ ਰੇਟ ਦਾਗਾ ਤੇ ਗੁਨੋਪੁਰ ਨਾਲ 37 ਰੁਪਏ ਕੀਤਾ ਹੁਣ ਜਦੋਂ ਪੈਸੇ ਦੇਣ ਹੁਣ 2 ਮਹੀਨੇ ਮਾਰਟ ਹੋਈ ਨੂੰ ਹੋ ਗਿਆ ਉਹ ਆਇਆ ਨਹੀਂਗਾ ਪਰਸੋਂ ਆਇਆ ਸਾਡੇ ਕੋ ਸਾਨੂੰ ਕਹਿੰਦਾ ਬਜਾੜਾ ਨੂੰ ਕਹਿੰਦਾ ਤੁਹਾਨੂੰ 22 ਰੁਪਏ ਦੇਣਾ ਤੇ ਗੁਨੋਪੁਰਿਆਂ ਨੂੰ ਕਹਿੰਦਾ ਤੁਹਾਨੂੰ 33 ਰੁਪਏ ਦੇਣਾ ਜਦੋਂ ਕਿ ਅਸੀਂ 34 ਰੁਪਏ ਦੇ ਕੇ ਟਰੱਕਾਂ ਨੂੰ ਮਾਰਟਵਾਇਆ ਤੇ ਗੁਨੋਪੁਰਿਆਂ ਨੇ 40-40 ਰੁਪਏ ਵੀ ਦਿੱਤੇ ਆ ਜੋ ਟਰੱਕ ਮਿਲਦੇ ਨਹੀਂ ਸੀ 8-8 ਦਿਨ ਬਾਅਦ ਗੱਡੀਆਂ ਖਾਲੀ ਹੁੰਦੀਆਂ ਸੀਗੀਆਂ ਨਾਵ ਨੇ ਮਾਲਟ ਹੋਇਆ ਜਦੋਂ ਕਿ ਸਾਡੇ ਕੋਲ ਪਹੁੰਚਾ ਸਾਰਿਆਂ ਦੇ ਹੈਗੀਆਂ ਨੇ ਜਿਹੜਾ ਇਹ ਮਾਲਟ ਹੋਇਆ ਉਹ ਬਣਦੀਆਂ ਪਹੁੰਚਾ ਦਾ ਸਾਨੂੰ ਕਰਾਇ ਦਿੱਤਾ ਜਾਇਆ ਸਾਡਾ ਜਿਹੜਾ ਉਹ ਬੈਲ ਬਣਾ ਸਾਡਾ ਬਣਾਇਆ ਜਾ ਜਿਹੜੇ ਉਹ ਪਹੁੰਚਾ ਹੈਗੀਆਂ ਥੋੜੇ ਬੋਧੀਆਂ ਉਹਦਾ ਆਪ ਬਣਾ ਲੈ ਡੀ ਐਫ ਐਸ ਸੀ ਸਾਹਿਬ ਨੂੰ ਮਿਲੇ ਆ ਉਹਨਾਂ ਨੇ ਵੀ ਵਿਸ਼ਵਾਸ ਦਲਾਇਆ ਵੀ ਤੁਹਾਨੂੰ ਕਰਾਇਆ ਮਿਲ ਜਾਊਗਾ ਮੁੜ ਕੇ ਅਸੀਂ ਡੀ ਐਮ ਜਿਹੜਾ ਪੰਸਪ ਹੈ ਉਹਨੂੰ ਵੀ ਮਿਲੇ ਸੀਗੇ ਉਹਨਾਂ ਨੇ ਵੀ ਕਿਹਾ ਵੀ ਤੁਹਾਨੂੰ ਕਰਾਇਆ ਮਿਲ ਜੇਗਾ ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੁਣੇ ਅੱਜ ਡੀ ਸੀ ਸਾਹਿਬ ਨੇ ਪਰ ਸੋ ਅਸੀਂ ਮਿਲ ਕੇ ਗਏ ਸੀਗੇ ਤੇ ਅੱਜ ਦਾ ਦਿੱਤਾ ਉਹਨਾਂ ਨੇ 12 ਵਜੇ ਦਾ ਟਾਈਮ ਦਿੱਤਾ ਇਸ ਸਬੰਧ ਵਿੱਚ ਅਸੀਂ ਉਹਨਾਂ ਨੂੰ ਮਿਲਣ ਜਾ ਰਹੇ ਹਾਂ ਜਦੋਂ ਕਿ ਜਿਹੜਾ ਬਾਰਨਾ ਲਿਆਉਣਾ ਹੁੰਦਾ ਉਹ ਇਨਸਪੈਕਟਰ ਨਹੀਂ ਲਿਆਉਂਦਾ ਟੋਣਾ ਟੈਂਡਰ ਵਾਲੇ ਨੂੰ ਹੁੰਦਾ ਉਹ ਹੀ ਆਪ ਖੋਦ ਆਪਣੇ ਟਰੱਕਾ ਦੇ ਮਂਗਾਇਆ ਉਹਦੀਆਂ ਵੀ ਪਹੁੰਚਾ ਸਾਡੇ ਕੋਲ ਨੇ ਨਾ ਸਾਨੂੰ ਉਹਦਾ ਕਿਰਾਇਆ ਦੇਣ ਦਾ ਟੈਂਡਰ ਕਰ ਤੁਹਾਡੇ ਮੁਤਾਬਕ 420 ਕਰੀ ਸਭ 420 ਕਰ ਰਿਹਾ ਸਾਡਾ ਹੁਣ ਕੀ ਮੰਗਦੇ ਅਸੀਂ ਮੰਗ ਕਹਿੰਦੇ ਉਹਨੂੰ ਕਿਰਾਇਆ ਪੂਰਾ ਦਿੱਤਾ ਜਾਏ ਜੋ ਬਣਦਾ ਹੈਗਾ ਸਾਡੇ ਨਾਮ ਬਿੱਲ ਬਣਾਇਆ ਜਾਏ ਅਸੀਂ ਇਕੱਠੇ ਹੋਏ ਹਾਂ ਗੁੰਨੋਪੁਰ ਲਾ ਮੰਡੀ ਤੇ ਬਾਜ਼ਾਰ ਮੰਡੀ ਟੈਂਡਰ ਹੋਇਆ ਸੀ 37 ਰੁਪਏ ਦਾਲੀਆਂ ਨੇ ਕਿਹਾ ਹੀ ਤੇ ਉਹ ਉਹਨੇ ਕੋਈ ਵੀ ਗੱਡੀ ਨਹੀਂ ਦਿੱਤੀ ਕੋਈ ਟਰੱਕ ਨਹੀਂ ਦਿੱਤਾ ਆਠੀਆਂ ਨੇ ਖੋਜ ਜਿਹੜਾ ਉਹ ਆਪਣਾ ਮਾਲ ਟੋਆ ਜਦ ਕਿ 37 ਰੁਪਏ ਰੇਟ ਕਰਕੇ ਹੁਣ ਉਹ 32 ਰੁਪਏ 30 ਰੁਪਏ ਕਹਿ ਰਿਹਾ ਉਹ ਵੀ ਨਹੀਂ ਦੇ ਰਿਹਾ ਖਰਾਬ ਬਹੁਤ ਕਰ ਰਿਹਾ 40 40 ਰੁਪਏ ਦੇ ਹਿਸਾਬ ਨਾਲ ਹੀ ਮਾਲ ਟੋਆ ਇੱਕ ਟਰਾਲੀ ਨੂੰ ਜਿਹੜਾ ਲੱਗਦਾ ਹੀ ਕਹਿੰਦਾ ਇੱਕ ਹਫਤਾ ਹਫਤਾ ਇੱਕ ਟਰਾਲੀ ਨੂੰ ਲੱਗਿਆ ਹਾਂਜੀ ਤੇ ਬਾਕੀ 5 500 ਰੁਪਈਆ ਹੀ ਉਹ ਡਰਾਈਵਰ ਨੂੰ ਵੀ ਰੋਟੀ ਪਾਣੀ ਦਾ ਦਿੱਤਾ ਆਪਣੇ ਚੱਕਰ ਵੱਖਰੇ ਹੁਣ ਇਧਰ ਵੀ ਚੱਕਰ ਕੱਟਣ ਰਹੇ ਆ ਮਗਰ ਕਦੀ ਆਉਂਦਾ ਉਹਨਾਂ ਆਜਾਓ ਕੱਲ ਆਓ ਉਹਦੇ ਕਰਕੇ ਬਹੁਤ ਖਰਾਬ ਕਰ ਰਿਹਾ ਉਹਦੇ ਤੇ ਬੰਦੀ ਕਾਰਵਾਈ ਹੋਣੀ ਚਾਹੀਦੀ ਆ ਆਰਤੀਆਂ ਨੂੰ ਡਾਇਰੈਕਟ ਬਿੱਲ ਉਹਨਾਂ ਦੇ ਅਕਾਊਂਟ ਵਿੱਚੋਂ ਆਉਣਾ ਚਾਹੀਦਾ ਇਸ ਸਬੰਧ ਵਿੱਚ ਤੁਸੀਂ ਕੀ ਮਿਲੇ ਪਹਿਲੇ ਮਿਲੇ ਆ ਮਿਲੇ ਪਹਿਲੇ ਕੀ ਉਹਨਾਂ ਵੱਲੋਂ ਕਾਰਵਾਈ ਉਹ ਕਹਿੰਦੇ ਵੀ ਤੁਹਾਨੂੰ ਮਿਲੇਗਾ ਦਮਾਗੇ ਉਹਨਾਂ ਕਹਿੰਦੇ ਉਹਨਾਂ ਕਹਿੰਦੇ ਪਰਸੋਂ ਆਇਆ ਸਾਡੇ ਕੋਲੋਂ ਉਹਨਾਂ ਨੇ ਡੈਲਨ ਨੂੰ ਕਿਹਾ ਕਿ ਪਰਸੋਂ ਆਇਆ ਹੀ ਪਰ ਪਰਸੋਂ ਕਹਿੰਦਾ ਤੁਹਾਨੂੰ 32 ਰੁਪਏ ਦੇਣਾ ਹੀ ਸੋਮਵਾਰ ਨੂੰ ਤੁਸੀਂ ਗਰਦਾਸਪੁਰ ਆਓ ਅਸੀਂ ਡਾਇਰੈਕਟ ਤੁਹਾਨੂੰ ਇੱਕ ਅਕਾਊਂਟ 'ਚ ਟ੍ਰਾਂਸਫਰ ਕਰਾਵਾਂਗੇ ਪਰ ਅਹੀਂ ਕਿ ਵੀ ਸਾਨੂੰ 37 ਰੁਪਏ ਟ੍ਰਾਂਸਫਰ ਕਰਨਾ ਹੈ 32 ਰੁਪਏ ਨਹੀਂ ਲੈਣੇ। ਅੱਜ ਡੀਸੀ ਨੂੰ ਮਿਲਦਾ ਹੈ। ਅੱਜ ਡੀਸੀ ਨੂੰ ਮਿਲਦਾ ਹੈ। ਉਹਦਾ ਟਾਈਮ 12 ਵਜੇ ਦਾ ਸਾਡਾ ਦਿੱਤਾ ਉਹਨੇ। ਅੱਛਾ ਮਤਲਬ ਤੁਹਾਡੇ ਨੇ ਤੁਹਾਡੇ ਮੁਤਾਬਕ ਉਹਨੇ 420 ਕੀਤੀ 420 ਪੂਰੀ ਕੀਤੀ ਉਹ ਕਰ ਰਿਹਾ। ਨਾਲ ਆਪਣੀ ਫੋਰਸ ਵੀ ਨਾਲ ਲੈ ਕੇ ਆ ਰਿਹਾ ਉਹ। ਕਿ ਕੋਈ ਉਹਨੂੰ ਕੋਈ ਗੱਲ ਅਖੀਰ ਤੇ ਕੋਈ ਗੱਲ ਕੀਤੀ ਨਹੀਂ ਉਹਦੇ ਨਾਲ। ਉਹ ਜਾਣ ਕੇ ਸਾਨੂੰ ਮਾਰ ਇੱਕ ਕਿਸਮ ਦੇ ਧਮਕੀਆਂ ਵੀ ਦੇ ਰਿਹਾ ਪਰ ਸਰਕਾਰ ਤੇ ਕਹਿੰਦੀ ਆ ਵੀ ਜਿਹੜਾ ਟੈਂਡਰਕਾਰ ਆ ਤੋਣਾ ਉਹਨਾਂ ਬਿਲਕੁਲ ਨਹੀਂ ਬਿਲਕੁਲ ਨਹੀਂ ਢੋਆ ਬਿੱਲ ਨਾ ਕੋਈ ਗੱਡੀ ਦਿੱਤੀ ਆ ਨਾ ਉਹਨੇ ਮਾਲ ਢੋਆ ਨਾ ਮਾਲ ਦੇ ਵਿੱਚ ਉਹ ਉਹਨੇ ਆ ਕੇ ਪੁੱਛਿਆ ਨਹੀਂ ਤੁਸੀਂ ਮਾਲ ਕਿੱਥੇ ਲਿਜਾ ਰਹੇ ਹੋ ਕਿੱਥੇ ਨਹੀਂ ਆ ਕਦੀ ਕਿਤੇ ਸਾਡਾ ਟਰਾਲੀ ਜਾ ਰਹੀ ਆ ਕਦੀ ਕਿਤੇ ਜਾ ਰਹੀ ਆ ਕਦੀ ਆਪਣੇ ਤੁਗਲਾਲੇ ਜਾ ਰਹੇ ਤੁਗਲਾਲੇ ਕਹਿ ਰਿਹਾ ਤੁਸੀਂ ਉੱਥੇ ਰਾਮਬੇਰ ਹੌਸਲੇ ਲੇ ਜੋ ਉਹਦੇ ਕਰਕੇ ਟਾਈਮ ਵੇਸਟ ਹੋ ਰਿਹਾ ਡੀਜ਼ਲ ਦਾ ਖਰਚਾ ਹੋ ਰਿਹਾ ਬੰਦੇ ਬਿਮਾਰ ਪਏ ਆ ਰਾਤ ਪੂਰੀ ਉਥੇ ਰਹਿਣਾ ਪੈ ਰਿਹਾ ਸਾਡਾ ਮਾਲ ਚੋਰੀ ਹੋ ਰਿਹਾ ਪੂਰਾ ਆਈ ਉਹਨੂੰ ਰੈਸਕਮੈਂਟ ਦੀ ਉਹਦੇ ਤੇ 420 ਦਾ ਕੇਸ ਦਰਜ ਹੋਣਾ ਚਾਹੀਦਾ ਉਹ ਬੰਦੇ ਤੇ ਮੇਰਾ ਨਾਮ ਦਾ ਮੇਰਾ ਨਾਮ ਲਖਵੀਰ ਸਿੰਘ ਐਂਡ ਟ੍ਰਾਂਸਪੋਰਟਰ ਆ ਡੈਨੀਅਲ ਮਸੀਹ ਮਿਲਕੋ ਬਜ਼ਾਰ ਮੰਡੀ ਦਾ ਟੈਂਡਰ ਆ ਟ੍ਰਾਂਸਪੋਰਟ ਦਾ ਜਦੋਂ ਸਰਕਾਰ ਨੇ ਪਰਚੇਜ਼ ਕੀਤੀ ਆ ਮੈਂ ਆਪਣੇ ਚਾਰ ਟਰੱਕ ਭੇਜੇ ਇੰਨਾ ਤਿੰਨ ਦਿਨ ਹੀ ਲੱਦੇ ਮੁੰਡੇ ਮੇਰੇ ਜਾਂਦੇ ਰੇ ਮੇਰਾ ਭਨੇਵਾ ਜਾਂਦਾ ਰਿਹਾ ਇੱਕ ਮੁੰਡਾ ਆਕਾਸ਼ ਆ ਉਹ ਜਾਂਦਾ ਰਿਹਾ ਉਹ ਤੋਂ ਬਦਾ ਫਿਰ ਮੈਂ ਟਰਾਲੀਆਂ ਤੇ ਇਹਨਾਂ ਹੋਰ ਭੇਜੀਆਂ ਨਹੀਂ ਲੱਦੇ ਸੱਤ ਪੰਜ ਛੇ ਦਿਨਾਂ ਨਾਲ ਪੂਰਾ ਸੱਤ ਦਿਨ ਆਪਾਂ ਨੂੰ ਖਰਾਬ ਕੀਤਾ ਗੱਡੀਆਂ ਵਾਸ ਮੁਰ ਜਾਂਦੀਆਂ ਰਹੀਆਂ ਫਿਰ ਮੈਂ ਆਪ ਗਿਆ ਫਿਰ ਗੱਡੀਆਂ ਮੈਂ ਚਾਰ ਲੈ ਕੇ ਗਿਆ ਦੁਬਾਰਾ ਚਾਰ ਗੱਡੀਆਂ ਲੈ ਕੇ ਮੈਂ ਦੁਬਾਰਾ ਨਾਲ ਇੰਸਪੈਕਟਰਾਂ ਨੂੰ ਸੱਦਿਆ 500 ਵਾਲੇ ਦੋਨਾਂ ਨੂੰ ਉਹਨਾਂ ਦੀ ਹਾਜ਼ਰੀ ਵਿੱਚ ਪਹਿਲਾਂ ਵੀ ਮੈਂ ਲਿਖਤੀ ਲੈਟਰ ਕੇ ਇਹਨਾਂ ਨੂੰ ਕੱਢੀ ਆ ਕਿ ਮੇਰੀਆਂ ਗੱਡੀਆਂ ਨੇ ਆਰਤੀ ਲੋਡ ਕਰਦੇ ਬਾਜ਼ਾਰ ਮੰਡੀ ਵਾਲੇ ਫਿਰ ਇਹਨਾਂ ਨੂੰ ਮੈਂ ਪੁੱਛਿਆ ਕਾਰਨ ਕੀ ਆ ਕਹਿੰਦੇ ਸਾਡੇ ਕੋਲ ਗੱਡੀਆਂ ਹੈਗੀਆਂ ਐਡਵਾਂਸ ਦਿੱਤੇ ਹੈਗੀਆਂ ਨੂੰ ਆਦੇ ਬਣੀ ਟਰਾਲੀਆਂ ਹੈਆਂ ਮੀਆਂ ਆਪਣੇ ਆਹੀ ਵੀ ਨਾਲ ਲਾਉਣੇ ਚਾਹੁੰਦੇ ਆ ਤੁਸੀਂ ਕੰਮ ਸਾਨੂੰ ਦੇ ਦਿਓ ਇਹਨਾਂ ਨਾਲ ਮੈਂ ਬੈ ਕੇ 34 ਰੁਪਏ ਟੁਕਲੇ ਟੁਕਲ ਵਾਲ ਦੇ ਟੁਕਲ ਵਾਲਾ ਕਿਰਾਇਆ ਜਿਹਨੂੰ ਭੜ ਗਿਆ ਤੇ ਸਰਕਾਰ ਨੇ ਕਹਿਤਾ ਵੀ ਤੁਸੀਂ ਲਾਗੇ ਲੈ ਜਾਓ ਉਹ 5 ਕਿਲੋਮੀਟਰ ਪਿੱਛੇ ਲੱਤ ਗਿਆ 5 ਕਿਲੋਮੀਟਰ ਦਾ ਕਿਰਾਇਆ ਤੁਹਾਨੂੰ ਪਤਾ ਮੈਨੂੰ ਸਰਕਾਰ ਨੇ ਵੀ ਘੱਟ ਦੇਣਾ ਤੇ ਮੇਰਾ ਵੀ ਘੱਟ ਬੰਨਣਾ ਤੇ ਜੇ 5 ਕਿਲੋਮੀਟਰ ਗੱਡੀ ਪਿੱਛੇ ਗਈ ਆਉਣ ਜਾਂਚ ਲਾ ਲੋ ਦਾਖਲ ਮਿੰਟ ਦਾ ਫਰਕ ਪੈਣ ਦਾ ਗੱਡੀ ਨੂੰ ਤੇਲ ਦਾ ਵੀ ਉਹ ਕਿਰਾਇਆ ਮੇਰੇ ਘੱਟ ਮਿਲਣਾ ਬਾਕੀ ਜੋ ਮੈਂ ਇਹਨਾਂ ਨਾਲ ਜ਼ਬਾਨ ਕੀਤੀ ਆ ਜਿੱਥੇ ਮੈਂ 34 ਕੀਤੀ ਜਾਂ ਉਥੇ ਮੈਂ 20 ਦਿਨੋਂ ਤੇ ਆ ਰਿਆਂ ਜੇ ਪਿੱਛੇ ਦਿੱਤਾ ਮਾਲ ਉਹਦਾ ਉਹਨੇ ਪੈਸੇ ਘਟ ਜਾਣਗੇ ਜੇ ਗਾਂ ਗਿਆ ਤੇ ਮੌਨੇ ਪਰਸੋ ਮੈਂ ਸ਼ਨੀਵਾਰ ਨੂੰ ਕੋ 10 ਵਜੇ ਰਾਤ ਦੇ ਆਇਆ ਮਿਲ ਕੇ ਪੈਸੇ ਦੇਣ ਗਿਆ ਸੀ ਬਾਕੀ 20 22000 ਮੋੜੀ ਮੇਰੀ ਮੜੀਆਂ ਡੋਈ ਗੱਡੀਆਂ ਡੋਈ ਆ ਤੇ 10000 ਦੀ 5000 ਡੋਈ ਕਿਨ 4000 ਡੋਈ ਕਿਨ 2000 ਡੋਈ ਵਿੱਚੋਂ ਇਹਨਾਂ ਰਕਤ ਡੋਈ ਆ ਰਵਿੰਦਰਨ ਬਾਦ ਆਪ ਗੱਡੀਆਂ ਲੈ ਕੇ ਗਿਆ ਫਿਰ ਇਨਸਪੈਕਟਰ ਦੋ ਮੌਜੂਦਾ ਵਿੱਚ ਬੈਠੇ ਆੜਦੀਏ ਬੈਠੇ ਜੇ ਮੈਂ ਗੱਡੀਆਂ ਲੈ ਕੇ ਜਾਂਦਾ ਹੀ ਆ ਨੰਬਰ 2 ਪਹੁੰਚਾ ਮੇਰੇ ਕੋਲ ਨੇ ਵੇਖ ਸਕਦੇ ਤੁਸੀਂ ਵੀ ਬਾਈਰ ਬੋੜੀ ਨਹੀਂ ਆ ਜੇ ਮੈਂ 2000 ਵੀ ਬਾਈਰ ਬੋੜੀ ਤੇ ਫਿਰ ਮੇਰੇ ਕੋਲ ਪਹੁੰਚਾ ਨਹੀਂ ਆਪਣਿਆਂ ਸਰ ਕਰਾਇਆ ਮੈਂ ਦੇ ਰਿਹਾ ਤੁਹਾਨੂੰ ਦੱਸਣ ਤੇ ਜਾਂ ਸ਼ਨੀਵਾਰ ਉਹਨਾਂ ਵੀ ਆਪਣੀ ਵੀਡੀਓ ਵਿੱਚ ਗਿਆ ਪਿਛਾਣੀ ਵਾਲਾ ਸਾਡੇ ਕੋਲ ਆਇਆ ਸੀ ਤੇ ਤੁਕਲਵਾਲ ਦਾ ਕੱਟ ਕਰਾ ਦਿੰਦੇ ਨੇ ਤੁਕਲਵਾਲ ਦਾ ਮੈਂ ਤੁਹਾਨੂੰ ਦੱਸਣ ਤੁਕਲਵਾਲ ਦਾ ਜ਼ਮਦੀਰਵੇ ਦੇਣ ਰਿਹਾ ਜਿਹੜਾ 5 ਕਿਲੋਮੀਟਰ ਪਿੱਛੇ ਦਿੱਥਿਆ ਆ ਆਪ ਜੀ ਨੇ ਮੈਂ ਪਹਿਲਾਂ ਵੀ ਬੋਲ ਚੁੱਕਾ ਹਾਂ ਫੇਰ ਦੁਬਾਰਾ ਬੋਲਦਾ ਜਿਹੜਾ 5 6 ਕਿਲੋਮੀਟਰ ਪਿੱਛੇ ਦਿੱਤਾ ਉਹਦਾ ਕਰਾਇਆ ਮੈਨੂੰ ਸਰਕਾਰ ਦੇ ਵੀ ਘੱਟ ਦੇਣਾ ਇਹਨਾਂ ਨੂੰ ਕੱਟ ਮਿਲਣਾ ਨਹੀਂ ਸਰਕਾਰ ਵੱਲੋਂ ਵੀ ਸਾਨੂੰ ਪੇਮੈਂਟਾਂ ਮਿਲਣੀਆਂ ਨੇ ਕੋ ਪਹਿਲੋਂ ਇਹਨਾਂ ਦੀਆਂ ਛਾਟਾਂ ਦੇਣ ਵਾਲੀਆਂ ਆਂ ਮੌਜੂਦ ਘੱਟ ਜਿਹੜੇ ਲੱਗੇ ਗਿੱਲਾ ਮਾਲ ਇਹਨਾਂ ਦਾ ਪਹਿਲੋਂ ਇਹਨਾਂ ਮਿਲਣਾ ਹੁੰਦਾ ਕਿ ਗਦਾਮ ਦੇ ਨਾਲ ਗਦਾਮ ਦੇ ਵਿੱਚ ਜਾ ਕੇ ਆਪਣਾ ਮਾਲ ਛਾਟ ਆਈ ਆ ਕਵੈਂਟਰ ਘੱਟ ਆ ਕੁਆਲਟੀ ਘੱਟ ਆ ਪਰਚੇਜ ਪੂਰੀ ਹੋ ਗਈ ਆ ਜਦੋਂ ਇਨਸਪੈਕਟਰ ਸਾਨੂੰ ਕਹਦੇਗਾ ਨਾ ਪੀਨਰ ਮਾਲ ਮਿਲ ਗਿਆ ਫਿਰ ਆਪਾਂ ਪੈਸੇ ਦੇਨੇ ਹੁੰਦੇ ਆ ਕਾਨਕ ਢੋਈ ਨੂੰ 30 ਤਰੀਕ ਰੱਖਦੇ ਅਣਕ ਜਿਹੜੀਆਂ ਧੋਵੀਆਂ ਨੇ ਜੂਨ 5 6 ਜੂਨ ਤੱਕ 30 ਦੂਜਾ ਵੀ ਹੋ ਜਾਵੇ 5 6 ਜੂਨ ਤੱਕ ਮਾਲ ਦੋਪਿਆ ਦਾ ਹੁੰਦਾ ਉਹ ਤਾਂ ਬੜਾ 15 ਦਿਨ ਇਹਨਾਂ ਮਿਲਣ ਤੇ ਲੱਗ ਜਾਂਦੇ ਨੇ ਮਿਲਣਾਂ ਦੇ ਆਪਣੇ ਪੂਰੇ ਬਿੱਲ ਕਮਾਉਣਗੇ ਫੇਰ ਹੀ ਆਪਾਂ ਪੇਮੈਂਟ ਕਰਾਂਗੇ ਮੇਰੇ ਕੋ ਜੰਗੀ ਹੁਣਾਂ ਦੀ ਹੀਰੇ ਭਾਈ ਹੁਣਾਂ ਦੀ ਜਾਂ ਟੋਨੀ ਭਾਈ ਹੁਣਾਂ ਦੀ ਜੇ 2 ਪੇਮੈਂਟਾਂ ਹੀ 5 ਸੈਲਰਾਂ ਦਾ ਮੈਂ ਕੰਮ ਕੀਤਾ ਸੀ 2 ਸੈਲਰਾਂ ਦੀ ਆ ਪਹੁੰਚਾਂ ਜਿਹੜੀਆਂ origignal ਹੀ ਆਨਲਾਈਨ ਨਿਕਲਦੀਆਂ ਉਹ ਨਹੀਂ ਦਿੰਦੇ ਜਦੋਂ ਮੈਨੂੰ ਉਹਨਾਂ ਆਨਲਾਈਨ ਦੇ ਦਿੰਦੀਆਂ ਮੈਂ ਉਹਨਾਂ ਨੂੰ ਪੇਮੈਂਟ ਦੇ ਦਿੰਦੀ ਪਰ ਉਹਨਾਂ ਦਾ ਤੁਹਾਡੀ ਪੇਮੈਂਟ ਰੋਕ ਲੱਗੀ ਨਹੀਂ ਸਰਕਾਰ ਵੱਲ ਲਾਈ ਨਹੀਂ ਨਹੀਂ ਸਰਕਾਰ ਵੱਲੋਂ ਰੋਕ ਨਹੀਂ ਲਾਈ ਗਈ ਉਹਨਾਂ ਜਾ ਕੇ ਉੱਥੇ ਐਪਲੀਕੇਸ਼ਨ ਦਿੱਤੀ ਸੀ ਪਹਿਲਾਂ ਹੀ ਪੇਮੈਂਟ ਦਿੰਦੀ ਫੇਰ ਦੈਨੀਅਲ ਜੀ ਕਰਨ ਕੀ ਆ ਮੈਰੀ ਮਿਕ ਤੇ ਚੈੱਕ ਕਰਾਈ ਪੇਮੈਂਟ ਕਰਨੀ ਆ ਇੱਕ ਮੈਨੂੰ ओरिजिनल ਪਹੁੰਚਾ ਦੇਣਾ ਜਿਹੜਾ ਝੋਨੇ ਪਹਿਲੀ ਦਾ ਕੰਮ ਹੋਇਆ ਹੁੰਦਾ ਕੋਈ ਪਹੁੰਚ ਆ ਤਾਲ ਜਿੰਦਾ ਵੀ ਹੋ ਜਾ ਗੱਡੀ ਤੇ ਢੋਆ ਦਿਮਾਲ ਆਈਆਂ ਫਿਰ ਪਹੁੰਚਾ ਲੈ ਆਂਦੇ ਨੂੰ ਪੇਮੈਂਟ ਨਹੀਂ ਮਿਲਦੀ ਤਾਂ ਪਹੁੰਚਾ ਇੱਕ ਹੋਰ ਰੱਖਦੇ ਆ ਪਹੁੰਚਾ ਜੇ ਤੁਹਾਨੂੰ ਪੇਮੈਂਟ ਦੇ ਤਨ ਪਹੁੰਚ ਦਾਂਗੇ ਆ ਪਹੁੰਚ ਕੀ ਕਰਨੀ ਨਹੀਂ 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 ਵੇਖੋ ਜਦੋਂ ਮੈਂ ਆਰਟੀਜੈਸ ਕਰਦੇ ਆ ਨਾਰੇ ਕਾਊਂਟਰ 'ਤੇ ਮੈਂ ਆਰਟੀਜੈਸ ਕੀਤੀ ਆ ਮੈਂ ਮਹਿਕਮੇ ਨੇ ਕਿਹਾ ਵੀ ਆਰਟੀਜੈਸ ਕਰ ਦੋ ਡੈਨੀਅਲ ਜੀ ਪਹੁੰਚਾ ਅਜੇ ਤੱਕ ਪਹੁੰਚਾ ਨਹੀਂ ਆਈਆਂ ਹੁਣ ਦੱਸੋ ਕੀ ਕਰ ਕਿ ਟਰਾਂਸਪੋਰਟਰ ਕਰਾ ਦੇਂਦਾ ਟਰੱਕ ਆਣੋਂ ਜਾਂ ਆਰਦੀਨੋਂ ਤੇ ਟਰਾਂਸਪੋਰਟਰ ਹੀ ਪਹੁੰਚ ਲੈ ਜਾਂਦਾ ਅ ਦੇਖੋ ਜਿੱਥੇ ਤੱਕ ਪ੍ਰਾਣੀ ਝੋਨੇ ਦੀ ਪੇਮੈਂਟ ਦਾ ਸਬੰਧ ਹੈਗਾ ਉਹ ਸਾਡੇ ਅਕਾਊਂਟ ਚ ਸਾਰੀਆਂ ਪੇਮੈਂਟਸ ਕਲੀਅਰ ਹੋ ਚੁੱਕੀਆਂ ਨੇ ਕਨਕਵਰੀ ਈਸਵਰੀ ਕਿਉਂ ਜੋ ਸਾਨੂੰ ਨਿਸ਼ਕਰਤਾ ਆਂਦੀਆਂ ਸੀ ਇਸ ਕਰਕੇ ਆਪਾਂ ਸਾਰੇ ਡੀਐਮਸ ਏਜੰਸੀਜ਼ ਨੂੰ ਕਿਹਾ ਹੋਇਆ ਕਿ ਉਹਨਾਂ ਦੇ ਪਹੁੰਚ ਰਸੀਦਾਂ ਲੈ ਕੇ ਕੇ ਕੇਦਰ ਕੋਲੋਂ ਫਿਰ ਪੇਮੈਂਟਾਂ ਕਰੋ ਔਰ ਜਿੱਥੇ ਤੱਕ ਤੁਹਾਡੇ ਮੰਡੀ ਜਿਹੜੀ ਬਜਾੜ ਐਂਡ ਗੁਨੋਪੁਰ ਦੇ ਆੜਤੀਆਂ ਨੂੰ ਲਾਸਟ ਵੀਕ ਮਿਲੇ ਸੀ ਉਹਨਾਂ ਨੂੰ ਸਮਝਾਇਆ ਸੀ ਔਰ ਦੱਸਿਆ ਵੀ ਸੀ ਕਿ ਇਹਨਾਂ ਦੀ ਜਿਹੜੀ ਪੇਮੈਂਟ ਆਪਾਂ ਇਹ ਬੇਸਿਕਲੀ ਡੀਐਮ ਪੰਚਪਤ ਦੀਆਂ ਮੰਡੀਆਂ ਨੇ ਔਰ ਸੋ ਆਪਾਂ ਡੀਐਮ ਪੰਚਪਤ ਨੂੰ ਮੈਂ ਉਸ ਦਿਨ ਫੋਨ ਕਰਾਉਂਦਾ ਦੱਸ ਦਿੱਤਾ ਸੀ ਕਿ ਇਹਨਾਂ ਦੀ ਜਿਹੜੀ ਪਹੁੰਚ ਸਿੱਧਾ ਪ੍ਰਾਪਤ ਕਰਕੇ ਉਸ ਤੋਂ ਬਾਅਦ ਪੇਮੈਂਟ ਕੀਤੀ ਜਾਵੇ ਉਹ ਕਹਿੰਦੇ ਸਾਨੂੰ ਪੇਮੈਂਟਾਂ ਦੇ ਦੇ ਪਹੁੰਚਾ ਦੇ ਭਾਵੇਂ ਦੇਖਦਾ ਹਾਂ ਪੂਰੀ ਹੋ ਗਈ ਬੇਮੈਂਟ ਤੇ ਸੋ ਬੇਸਿਕਲੀ ਇਹ ਹੋਈ ਹੈ ਨਾ ਕਿ ਆਪਾਂ ਕਿਉਂਕਿ ਠੇਕੇਦਾਰ ਨੂੰ ਟੈਂਡਰ ਦਿੱਤਾ ਹੋਇਆ ਜਿੱਥੇ-ਥੇ ਆੜਦੀਆਂ ਦੇ ਨਾਮ ਤੇ ਠੇਕੇਦਾਰ ਸੀ ਸੋਰੀ ਟੈਂਡਰ ਸੀ ਉਹ ਆਪਾਂ ਆੜਦੀਆਂ ਨੂੰ ਪੇਮੈਂਟ ਕਰ ਚੁੱਕੇ ਹਾਂ ਔਰ ਜਿੱਥੋਂ ਇਹਨਾਂ ਦਾ ਹੈਗਾ ਜਿੱਥੇ ਠੇਕੇਦਾਰ ਨੂੰ ਪੇਮੈਂਟ ਕਰਨੀ ਹੈ ਠੇਕੇਦਾਰਾਂ ਨੂੰ ਆਪਾਂ ਵੈਸੇ ਲੈਟਰ ਵੀ ਕੱਢੀਆਂ ਹੋਈਆਂ ਸਾਰਿਆਂ ਨੂੰ ਅੱਡੀਆਂ ਵਿੱਚ ਏਜੰਸੀਜ਼ ਨੂੰ ਕੱਢੀਆਂ ਹੋਈਆਂ ਕਿ ਜਦੋਂ ਤੁਹਾਡੇ ਕੋਲ ਰਿਪੋਰਟ ਆ ਜਾਣਗੀਆ ਪੇਮੈਂਟ ਕਰ ਦਵਾਂਗੇ ਪਰ ਪਹੁੰਚ ਬਰਾ ਮਿਲ ਨਹੀਂ ਹੋ ਰਹੀ ਹਾਲ ਤੀ ਕੁੜੀਪਾ ਕੋਈ ਪੇਮੈਂਟ ਪਹੁੰਚ ਤੋ ਬੈਣਾ ਨਹੀਂ ਕਰ ਰਹੀ ਫਿਰ ਅਦਰ ਆਪਾਂ ਆਪਣੇ ਇਨਸਪੈਕਟਰਸ ਕੋਲੋਂ ਫੀਲਡ ਲੈਵਲ ਤੋਂ ਸਰਟੀਫਿਕੇਟ ਲੈ ਰਹੇ ਹਾਂ ਕਿ ਤੁਹਾਡੇ ਕੋਲ ਪਹੁੰਚ ਜੀ ਪ੍ਰਾਪਤ ਹੋਣੀ ਹੈ ਫਿਰ ਬਿੱਲ ਬਣਾਉਣਾ ਸ਼ੁਰੂ ਹੋ ਜਾਊਗਾ ਉਹਨਾਂ ਦਾ ਕਹਿਣਾ ਵੀ ਆਪਾਂ ਡੀਐਫਓ ਸ਼ਿਗਾਮ ਨੂੰ ਵੀ ਮਿਲ ਰਹੀ ਹੈ ਡੀਐਮ ਸਾਹਮੂਨ ਮਿਲਣ ਦੇ باوجود ਵੀ ਅਜੇ ਡਿਸਕਾਊਂਟ ਮਿਲਣਾ ਹੈ ਅਧਿਨ ਕੋਈ ਕਾਰਵਾਈ ਨਹੀਂ ਹੋਈ ਕਾਰ ਵੀ ਦੇਖੋ ਜੀ ਹੁਣ ਬਿੱਲ ਬੇਸਿਕਲੀ ਬੇਲੀ ਰੋਕ ਸਕਦੇ ਆਂ ਪਰ ਬਿੱਲ ਰੁਕਿਆ ਹੋਇਆ ਜਦੋਂ ਸਾਡ ਕੋ ਪਹੁੰਚਾਣਗੇ ਪੇਮੈਂਟ ਕਰ ਦਵਾਂਗੇ